ਕੀ ਨਾਮ ਤੁਹਾਡਾ?
ਭਾਈ ਜਸਪਾਲ ਸਿੰਘ, ਕੌਮੀ ਸੀਨੀਅਰ ਮੀਤ ਪ੍ਰਧਾਨ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ।
ਹਾਂਜੀ। ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਅੱਜ ਜੋ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗ ਦਾ ਮਾਹੌਲ ਬਣਿਆ ਹੈ, ਉਹਦੇ ਵਿੱਚ ਬਾਰਡਰ ਏਰੀਏ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਸਾਨੂੰ ਸੰਗਤਾਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਪਿੰਡ ਤਕਰੀਬਨ ਤਕਰੀਬਨ ਖਾਲੀ ਹੋ ਰਹੇ ਨੇ, ਲੋਕੋ ਆਪਣੀ ਇੱਛਾ ਅਨੁਸਾਰ ਉਹ ਜਾ ਰਹੇ ਨੇ ਬਾਹਰ ਤੇ ਸੇਵਾ ਸੰਭਾਲ ਕਰਨ ਵਾਲਾ ਗੁਰਦੁਆਰਾ ਸਾਹਿਬ ਵਿੱਚ ਨਹੀਂ, ਘੱਟ ਲੋਕ ਨੇ। ਇਸ ਲਈ ਪਾਵਨ ਸਰੂਪ ਜਿਹੜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਕਿਸੇ ਯੋਗ ਸਥਾਨ ਤੇ ਲਿਜਾਏ ਜਾਣ। ਸੋ ਅਸੀਂ ਉਹਨਾਂ ਦੀ ਮੁਸ਼ਕਲ ਨੂੰ ਸਮਝਦਿਆਂ ਅੱਜ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਤੇ ਸਾਡੇ ਫੈਡਰੇਸ਼ਨ ਦੇ ਵਰਕਰ ਇੱਥੇ ਪਹੁੰਚੇ ਨੇ। ਅਸੀਂ ਸਾਂਝੇ ਤੌਰ ਤੇ ਕਾਰਵਾਈ ਕਰਕੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਆ ਪਾਲਕੀ ਸਾਹਿਬ ਵਿੱਚ ਸ਼ੋਭਿਤ ਕਰਕੇ ਉੱਥੇ ਗੁਰਦੁਆਰਾ ਸਾਹਿਬ ਜੀਤਪੁਰ ਸਾਹਿਬ ਜਾ ਰਹੇ ਹਾਂ।
ਕਿੰਨੇ ਪਿੰਡਾਂ 'ਚ ਪਹੁੰਚੇ, ਕਿੰਨੇ ਗੁਰਦੁਆਰਾ ਸਾਹਿਬ?
ਅਸੀਂ ਤਿੰਨ ਚਾਰ ਪਿੰਡਾਂ ਵਿੱਚ ਜਾ ਰਹੇ ਹਾਂ, ਝੁੱਗੇ ਛੀਣੀ ਸਾਹਿਬ, ਚਾਂਦੀ ਵਾਲਾ ਤੇ ਕਮਾਲੇ ਵਾਲੇ ਵਿੱਚ ਅਸੀਂ ਸਰੂਪ ਜਿਹੜੇ ਨੇ ਅਸੀਂ ਇੱਥੋਂ ਉਠਾਏ ਨੇ ਤੇ ਪਾਲਕੀ ਸਾਹਿਬ ਵਿੱਚ ਸ਼ੋਭਿਤ ਕਰਤੇ ਨੇ। ਹੁਣ ਅਸੀਂ ਇਸ ਤੋਂ ਅਗਲੇ ਪਿੰਡ ਜਾ ਰਹੇ ਹਾਂ।
ਸਰਹੱਦੀ ਪਿੰਡ ਹੈ, ਜ਼ੀਰੋ ਲਾਈਨ ਤੇ ਨੇ?
ਹਾਂਜੀ, ਇਹ ਸਰਹੱਦੀ ਪਿੰਡ ਸੇ, ਇਹਨਾਂ ਕੋਲ ਹਰ ਵੇਲੇ ਖਤਰਾ ਹੈ ਜੰਗ ਦਾ। ਜੰਗ ਦਾ ਮਾਹੌਲ, ਕਾਫੀ ਲੋਕ ਸਹਿਮੇ ਹੋਏ ਨੇ। ਇਸ ਵਾਸਤੇ ਅਸੀਂ ਉਹਨਾਂ ਦੀ ਮੁਸ਼ਕਲ ਨੂੰ ਸਮਝਦਿਆਂ ਅਸੀਂ ਇਹ ਕਾਰਵਾਈ ਕੀਤੀ ਹੈ।
ਪਾਕਿਸਤਾਨ ਵੀ ਸ਼ਰਾਰਤ ਕਰ ਸਕਦਾ?
ਹਾਂਜੀ, ਪਾਕਿਸਤਾਨ ਵੀ ਸ਼ਰਾਰਤ ਕਰ ਸਕਦਾ ਹੈ, ਹੋਰ ਕੋਈ ਲੋਕ ਸ਼ਰਾਰਤ ਕਰ ਸਕਦੇ ਨੇ। ਇਸ ਲਈ ਅਸੀਂ ਉਹਨੂੰ ਮੁੱਖ ਰੱਖ ਕੇ ਇਹ ਫੈਸਲਾ ਕੀਤਾ ਹੈ, ਜਿਹੜਾ ਅਸੀਂ ਸਰੂਪ ਉੱਥੇ ਸੁਰੱਖਿਅਤ ਥਾਂ ਤੇ ਲਿਜਾ ਰਹੇ ਹਾਂ। ਨਹੀਂ, ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ, ਭਾਈ ਕੁਲਦੀਪ ਸਿੰਘ ਜੀ ਨੱਡਾ, ਸ਼ਹਿਰੀ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ
ਮੈਂ ਅੱਜ ਇਹੀ ਕਹਿਣਾ ਚਾਹਾਂਗਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੰਗ ਦਾ ਮਾਹੌਲ ਬਣਿਆ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਜਿਹੜੇ ਇੱਥੋਂ ਦੇ ਵਸਨੀਕ ਹਨ ਪਿੰਡਾਂ ਦੇ, ਬਾਰਡਰ ਏਰੀਏ ਦੇ, ਉਹਨਾਂ ਦੇ ਲੋਕਾਂ ਨੇ ਸਾਡੇ ਤੱਕ, ਸਿੱਖ ਜਥੇਬੰਦੀ ਤੱਕ, ਸਿੱਖ ਸਟੂਡੈਂਟ ਫੈਡਰੇਸ਼ਨ ਤੱਕ ਇਹ ਕਾਲ ਕੀਤੀ ਵੀ ਸਾਡੇ ਜਿਹੜੇ ਪਿੰਡ ਖਾਲੀ ਹੋ ਰਹੇ ਨੇ ਜੰਗ ਦਾ ਮਾਹੌਲ ਕਰਕੇ, ਤੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਇਹ ਇਕੱਲੇ ਰਹਿ ਜਾਣਗੇ ਤੇ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਏ ਤੇ ਤੁਸੀਂ ਇਹਨਾਂ ਗੁਰੂ ਸਾਹਿਬ ਦੇ ਸਰੂਪਾਂ ਨੂੰ ਕਿਸੇ ਧਾਰਮਿਕ ਸਥਾਨ ਤੇ ਲਿਜਾਏ ਜਾਣ। ਅਸੀਂ ਗੁਰਦੁਆਰਾ ਮੈਨੇਜਰ ਸਾਹਿਬ ਜੀਤਪੁਰ ਦੇ ਨਾਲ ਗੱਲਬਾਤ ਕੀਤੀ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਪਿੰਡ ਦੇ ਇਲਾਕਾ ਨਿਵਾਸੀ ਸਾਰੇ ਸਹਿਯੋਗ ਦੇ ਨਾਲ ਅਸੀਂ ਸਾਰੇ ਜਥੇਬੰਦੀਆਂ ਅੱਜ ਇਕੱਤਰ ਹੋ ਕੇ ਅੱਜ ਆਏ ਇਸ ਪਿੰਡ ਵਿੱਚ ਆਏ ਹਾਂ। ਅਸੀਂ ਤਕਰੀਬਨ ਚਾਰ ਪਿੰਡ ਹੋ ਆਏ ਹਾਂ, ਤਕਰੀਬਨ 12 ਕੁ ਪਿੰਡ ਦੱਸੇ ਜਾਂਦੇ ਜਿਨ੍ਹਾਂ ਵਿੱਚ ਪਾਵਨ ਸਰੂਪ ਪਏ ਹਨ। ਸਰੂਪ ਤਕਰੀਬਨ 25 ਤੋਂ 30 ਦੇ ਮੁਤਾਬਕ ਸਰੂਪ ਹੋਣਗੇ ਤੇ ਚਾਰ ਪਿੰਡ ਅਸੀਂ ਹੋ ਆਏ ਹਾਂ, ਬਾਕੀ ਜਿਹੜੇ ਪਿੰਡ ਰਹਿ ਗਏ ਨੇ ਉਹ ਅਸੀਂ ਹੁਣ ਜਾ ਰਹੇ ਹਾਂ ਤੇ ਸੰਗਤ ਦੇ ਸਹਿਯੋਗ ਦੇ ਨਾਲ ਤੇ ਪੁਲਿਸ ਪ੍ਰਸ਼ਾਸਨ ਦੇ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਅਸੀਂ ਕਰ ਰਹੇ ਹਾਂ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦੇ, ਗੁਰੂ ਸਾਹਿਬ ਸਾਡੇ ਨਾਲ ਸਦਾ ਅੰਗ ਸੰਗ ਹਨ।
ਤੇ ਕੀ ਪਾਕਿਸਤਾਨ ਦੀਆਂ ਇਹੋ ਜਿਹੀਆਂ ਹਰਕਤਾਂ ਕਰਨੋਂ ਹਟਦਾ ਨਹੀਂ ਗਾ ਜਿਹੜਾ, ਕੀ ਕਾਰਨ ਹੈ?
ਬਿਲਕੁਲ, ਇਹ ਤਾਂ ਅਸੀਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦੇ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਪਾਕਿਸਤਾਨ ਵੀ ਛਾਣ ਕੇ ਨਹੀਂ ਕਰ ਸਕਦਾ, ਕੋਈ ਹਿੰਦੁਸਤਾਨ ਵਿੱਚ ਵੀ ਇਹੋ ਜਿਹੇ ਬੰਦੇ ਨੇ ਜਿਹੜੇ ਸਾਡੇ ਸਿੱਖ ਧਰਮ ਦੇ ਨਾਲ ਖੈਰ ਰੱਖਦੇ ਨੇ, ਖਾਰ ਰੱਖਦੇ ਨੇ, ਕੋਈ ਵੀ ਗੁਰੂ ਸਾਹਿਬ ਦੀ ਨਾਰਾਜ਼ਗੀ ਕਰ ਸਕਦਾ। ਪਰ ਅਸੀਂ ਉਹ ਨਹੀਂ ਚਾਹੁੰਦੇ ਵੀ ਕਿਸੇ ਤਰ੍ਹਾਂ ਦਾ ਸਾਨੂੰ ਬਾਅਦ ਚ ਧਰਨੇ ਲਾਣੇ ਪੈਣ, ਮੁਜ਼ਾਹਰੇ ਕਰਨੇ ਪੈਣ, ਕਿਉਂਕਿ ਅੱਗੇ ਸਾਨੂੰ ਕੋਈ ਇੰਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਨੂੰ ਅਜੇ ਤੱਕ ਉਹਨਾਂ ਦਾ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਉਹਨਾਂ ਦਾ ਇਨਸਾਫ ਨਹੀਂ ਮਿਲਿਆ ਤੇ ਅਸੀਂ ਅਗਾਂਹ ਦਾ ਆਪਦਾ ਜਿਹੜਾ ਸਾਡਾ ਬਣਦਾ ਫਰਜ਼, ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ, ਅਸੀਂ ਉਸ ਨੂੰ ਪੂਰਾ ਕਰ ਰਹੇ ਹਾਂ।
ਡਾਕਟਰ ਗੁਰਮੀਤ ਸਿੱਧੂ, ਜ਼ਿਲ੍ਹਾ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਜੀ।
ਹਾਂਜੀ, ਅੱਜ ਤੁਸੀਂ ਕਿਹੜੇ ਆਏ, ਜ਼ੀਰੋ ਲਾਈਨ ਤੇ ਆਏ ਜਾਂ ਕਿਸ ਤਰ੍ਹਾਂ?
ਇਹ ਬਿਲਕੁਲ ਵੀਰ ਜੀ, ਜ਼ੀਰੋ ਲਾਈਨ ਤੇ ਆਏ ਆ, ਜੋ ਪਾਕਿਸਤਾਨ ਤੇ ਹਿੰਦੁਸਤਾਨ ਦੇ ਹਾਲਾਤ ਜੰਗ ਤੋਂ ਬੱਤਰ ਬਣੇ ਹੋਏ ਨੇ, ਠੀਕ ਹੈ ਨਾ? ਇਸ ਕਰਕੇ ਇਹਨਾਂ ਪਿੰਡਾਂ ਦੇ ਜਿੰਨੇ ਵੀ ਮੋਹਤਬਰ ਬੰਦੇ ਸੀ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਵੀ ਇੱਥੋਂ ਤਕਰੀਬਨ ਪਿੰਡ ਖਾਲੀ ਹੋ ਗਏ ਨੇ। ਜਿੰਨੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੇ, ਉਹਨਾਂ ਨੂੰ ਕੋਈ ਸ਼ਰਾਰਤੀ ਅਨਸਰ ਜਾਂ ਕਿਤੇ ਕੋਈ ਪਾਕਿਸਤਾਨ ਵੱਲੋਂ ਕੋਈ ਗੋਲਾਬਾਰੀ ਜਦੋਂ ਹੁੰਦੀ ਹੈ, ਕੋਈ ਮਹਾਰਾਜ ਦੇ ਸਰੂਪ ਜਾਂ ਕਿਸੇ ਅੰਗ ਨੂੰ ਕੋਈ ਨੁਕਸਾਨ ਨਾ ਪਹੁੰਚੇ, ਇਸ ਲਈ ਅਸੀਂ ਸਾਰੇ ਪਿੰਡਾਂ ਦੀ ਸਹਿਮਤੀ ਦੇ ਨਾਲ ਇੱਥੋਂ ਗੁਰੂ ਸਾਹਿਬ ਦੇ ਸਰੂਪ ਗੁਰਦੁਆਰਾ ਜਾਮਨੀ ਸਾਹਿਬ ਅਜੀਤਪੁਰ ਸਾਹਿਬ ਲੈ ਕੇ ਜਾ ਰਹੇ। ਨਾਲ ਸਾਡੇ ਮਤਲਬ ਐਸਜੀਪੀਸੀ ਦੀ ਪੂਰੀ ਟੀਮ ਆ, ਸਾਡੀ ਆਪਦੀ ਜਥੇਬੰਦੀ ਦੀ ਪੂਰੀ ਟੀਮ ਆ ਜੀ।
ਪ੍ਰਸ਼ਾਸਨ ਦਾ ਪੂਰਾ ਸਹਿਯੋਗ।
ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਹੈ ਜੀ।
ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ ਜੀ।
ਕੀ ਨਾਮ ਤੁਹਾਡਾ?
ਮੈਂ ਮੈਨੇਜਰ ਹਾਂ ਜੀ ਗੁਰਦੁਆਰਾ ਜਾਮਨੀ ਸਾਹਿਬ ਅਜੀਤਪੁਰ।
ਹਾਂਜੀ ਹਾਂਜੀ।
ਤੇ ਪਾਵਨ ਸਰੂਪ ਲੈਣ ਆਏ ਜੀ ਸਰਹੱਦੀ ਪਿੰਡਾਂ ਚੋਂ। ਜਿਹੜਾ ਮਾਹੌਲ ਆ ਜੰਗ ਦਾ, ਇਸ ਕਰਕੇ ਗੁਰੂ ਸਾਹਿਬ ਦੇ ਸਰੂਪਾਂ ਦੀ ਸਾਂਭ ਸੰਭਾਲ ਲਈ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਤੇ ਗੁਰੂ ਸਾਹਿਬ ਦੇ ਸਰੂਪ ਗੁਰਦੁਆਰਾ ਜਾਮਨੀ ਸਾਹਿਬ ਅਜੀਤਪੁਰ ਲੈ ਕੇ ਜਾ ਰਹੇ ਹਾਂ।
ਅੱਛਾ, ਕਿਹੜੇ ਪਿੰਡਾਂ ਚ ਆਏ ਤੇ ਪਿੰਡ ਖਾਲੀ ਹੋ ਚੁੱਕੇ ਨੇ, ਕੋਈ ਹੈ ਨਹੀਂ ਮਗਰ?
ਹਾਂਜੀ, ਇਹ ਪਿੰਡ ਤਕਰੀਬਨ ਖਾਲੀ ਹੋ ਚੁੱਕੇ ਆ, ਜਿਵੇਂ ਕਮਾਲੇ ਵਾਲਾ, ਛੀਣੀ ਵਾਲੇ ਝੁੱਗੇ ਤੇ ਹੋਰ ਇੱਕ ਦੋ ਨਗਰ ਹੈ ਜੀ ਜਿਨ੍ਹਾਂ ਦੇ ਮਤਲਬ ਪਾਵਨ ਸਰੂਪ ਲੈ ਕੇ ਜਾ ਰਹੇ ਆ ਜੀ।
ਹਾਂਜੀ। ਅੱਛਾ।